ਅੱਜ ਕੱਲ੍ਹ ਨਾ ਜੋ ਪ੍ਰੋਬਲਮ ਆ ਰਹੀ ਹੈ, ਮਤਲਬ ਕੁਐਸਚਨ ਪੁੱਟ ਕਰਦੇ ਨੇ ਬੱਚੇ ਕਿ ਸਾਨੂੰ ਆਫਟਰ ਮੈਰਿਜ ਬੇਬੀ ਕਦੋਂ ਕਨਸੀਵ ਕਰਨਾ ਚਾਹੀਦਾ। ਤਾਂ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਉਹਦਾ ਹੀ ਆਨਸਰ ਦਊਂਗੀ ਕਿ ਜਸਟ ਜਦੋਂ ਬੰਦੇ ਦੀ ਮੈਰਿਜ ਹੁੰਦੀ ਹੈ ਨਾ, ਆਫਟਰ ਮੈਰਿਜ ਹਰ ਕੋਈ ਸੋਚਦਾ ਹੈ ਕਿ ਅਸੀਂ ਹਜੇ ਬੇਬੀ ਪਲਾਨ ਨਹੀਂ ਕਰਨਾ ਕਿਉਂਕਿ ਅਸੀਂ ਹਜੇ ਇੰਜੋਏ ਕਰਨਾ ਲਾਈਫ ਨੂੰ। ਬਟ ਮੈਂ ਉਹਦੇ ਨਾਲ ਨਾਲ ਤੁਹਾਨੂੰ ਇਹ ਸਲਾਹ ਦੇਵਾਂਗੀ ਕਿ ਤੁਸੀਂ ਕਦੇ ਵੀ ਇੱਦਾਂ ਨਹੀਂ ਸੋਚਣਾ, ਆਪਾਂ ਬੇਬੀ ਹੋਣ ਤੋਂ ਬਾਅਦ ਵੀ ਲਾਈਫ ਨੂੰ ਇੰਜੋਏ ਕਰਾਂਗੇ, ਠੀਕ ਹੈ ਨਾ? ਤਾਂ ਪਰ ਤੁਹਾਨੂੰ ਬੇਬੀ ਨੂੰ ਕਨਸੀਵ ਕਰਨ ਨੂੰ ਲੈ ਕੇ ਕੋਈ ਵੀ ਇੱਦਾਂ ਦਾ ਐਕਸ਼ਨ ਨਹੀਂ ਲੈਣਾ ਚਾਹੀਦਾ ਜਿਸ ਨਾਲ ਤੁਸੀਂ ਬਾਅਦ ਦੇ ਵਿੱਚ ਫਿਰ ਪਛਤਾਓਗੇ, ਠੀਕ ਹੈ? ਕਿਉਂਕਿ ਬਹੁਤ ਬੱਚੇ ਇੱਦਾਂ ਕਰਦੇ ਨੇ, ਉਹ ਬੇਬੀ ਨੂੰ ਪਲਾਨ ਨਹੀਂ ਕਰਦੇ, ਤਾਂ ਕਰਕੇ ਉਹ ਕੋਈ ਪਿਲ ਕੁਛ ਇੱਦਾਂ ਯੂਜ਼ ਕਰਦੇ ਨੇ, ਬਟ ਉਹਦੇ ਬਹੁਤ ਜ਼ਿਆਦਾ ਸਾਈਡ ਇਫੈਕਟਸ ਹੁੰਦੇ ਨੇ। ਸੋ ਤੁਹਾਨੂੰ ਐਜ਼ ਸੂਨ ਐਜ਼ ਪੋਸੀਬਲ ਤੁਹਾਨੂੰ ਬੇਬੀ ਕਨਸੀਵ ਕਰ ਲੈਣਾ ਚਾਹੀਦਾ, ਕਿਉਂਕਿ ਜੋ ਤੁਹਾਡੇ ਬੇਬੀ ਦੀ ਹੈਲਥ ਹੁੰਦੀ ਹੈ ਨਾ, ਜਦੋਂ baby just after marriage conceive ਹੁੰਦਾ ਤਾਂ ਉਹ ਬੇਬੀ ਹੈਲਦੀ ਹੁੰਦੇ ਆ, ਸਟਰੋਂਗ ਹੁੰਦੇ ਆ ਉਹ ਫਿਜ਼ੀਕਲੀ। ਬਟ ਦੇਖਿਆ ਗਿਆ, ਤੁਸੀਂ ਖੁਦ ਇਸ ਚੀਜ਼ ਨੂੰ ਅਜਮਾ ਕੇ ਦੇਖ ਲਿਓ ਕਿਸੇ ਕਪਲ ਦੇ ਉੱਤੇ ਕਿ ਜਿਨ੍ਹਾਂ ਨੇ ਬੇਬੀ ਨੂੰ ਲੇਟ ਕਨਸੀਵ ਕੀਤਾ, ਉਹ ਬੇਬੀ ਨੋਰਮਲੀ ਵੀਕ ਹੁੰਦੇ ਆ। ਸੋ ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ ਕਿ ਅਸੀਂ ਲਾਈਫ ਨੂੰ ਇੰਜੋਏ ਨਹੀਂ ਕਰਦੇ, ਅਸੀਂ ਲਾਈਫ ਇੰਜੋਏ ਕਰਦੇ ਹਾਂ, ਫਿਰ ਵੀ ਬਹੁਤ ਵਧੀਆ ਲਾਈਫ ਇੰਜੋਏ ਹੁੰਦੀ ਹੈ। ਸੋ ਤੁਹਾਨੂੰ ਬੇਬੀ ਨੂੰ ਕਨਸੀਵ ਕਰਨ ਨੂੰ ਕੋਈ ਵੀ ਮਤਲਬ ਤੁਹਾਨੂੰ ਇੱਦਾਂ ਦਾ ਐਕਸਕਿਊਜ਼ ਨਹੀਂ ਬਣਾਉਣਾ ਚਾਹੀਦਾ ਕਿ ਜਿਸ ਨਾਲ ਤੁਸੀਂ ਬਾਅਦ ਦੇ ਵਿੱਚ ਫਿਰ ਉਸਦੀ ਆਪਾਂ ਫਿਰ ਪਛਤਾਉਂਦੇ ਹਾਂ ਉਸ ਐਕਸ਼ਨ ਦੇ ਲਈ। ਸੋ ਧੰਨਵਾਦ।